ਬਾਲ ਲੰਬੇ ਕਰਨ ਦਾ ਤਰੀਕਾ, ਅਪਣਾਓ ਇਹ ਤਰੀਕਾ ਅਤੇ ਆਪਣੇ ਲੰਬੇ ਕਰੋ ਬਾਲ, ਝੜਨ ਦੀ ਸਮੱਸਿਆ ਵੀ ਹੋਵੇਗੀ ਹੱਲ। ਉਹ ਯਾਰ, ਆਹ ਨਾ ਤਰੀਕਾ ਅਪਣਾ ਕੇ ਦੇਖੀਏ, ਬਾਪੂ ਦੇ ਵੀ ਵਾਲ ਜੇ ਝੜਦੇ ਨੇ, ਮੈਂ ਬਣਾ ਕੇ ਦੇਖਦਾ ਹੁਣੀ। ਲੈ ਵੀ ਹੁਣ ਆਪਾਂ ਨੇ ਚਲਾਤਾ, ਨਾਲੇ ਰੱਖ ਲਿਆ ਬੱਠਲ। ਹੁਣ ਆਪਾਂ ਪਾਵਾਂਗੇ ਇਹ ਚ ਇੱਕ ਲੀਟਰ ਸਰੋਂ ਦਾ ਤੇਲ। ਲੈ ਵੀ ਹੁਣ ਇਹ ਚ ਲੌਂਗ ਵੀ ਪਾਤਾ, ਸੁਹਾਗਾ ਵੀ ਪਾਤਾ ਤੇ ਜੈਤੂਨ ਦਾ ਤੇਲ ਵੀ ਪਾਤਾ। ਇਹਨੂੰ ਘੰਟਾ ਹੋ ਗਿਆ, ਤੇਲ ਦਾ ਰੰਗ ਕਾਲਾ ਵੀ ਹੋ ਗਿਆ। ਹੁਣ ਇਹਦੀ ਸਮੈਲ ਜੀ ਲੈ ਕੇ ਦੇਖਦੇ ਆਂ। ਉਹ ਤੁਹਾਡੀ ਭੈਣ ਨੂੰ ਤਾਂ ਮੁੱਕ ਗਿਆ ਓਏ। ਉਹ ਤਾਂ ਸੱਚੀ ਉਹ ਮੁੱਕ ਗਿਆ। ਓ ਰੱਬਾ ਓਏ, ਸਿਆਪਾ ਮੇਰੀ ਜਾਨ ਨੂੰ। ਟੇਢਾ ਜਿਹਾ ਕਰਕੇ ਦੇਖਦੇ ਆਂ, ਕੀ ਪਤਾ ਚੱਲ ਜੀ ਪਵੇ। ਚੱਲ ਪਈ ਬਣੇ। ਹੁਣ ਮੌਕੇ ਤੇ ਇਹ ਜਵਾਬ ਦੇ ਗਿਆ। ਨਾ ਯਾਰ, ਇਹ ਤਾਂ ਨਹੀਂ ਚੱਲਦਾ, ਹੁਣ ਔਖਾ ਹੈ।
ਮੈਂ ਤਾਂ ਰੋਟੀ ਲਾਉਣੀ ਆ, ਸਵੇਰਾ ਹੋ ਗਿਆ।
ਚੱਲ ਪੋ।
ਹੁਣ ਰੋਟੀ ਦਾ ਵੀ ਟਾਈਮ ਹੋ ਗਿਆ, ਪਹਿਲਾਂ ਸਬਜ਼ੀ ਬਣਾਈ ਐ।
ਉਹ ਮੰਮੀ, ਉਹ ਬਾਲ ਜੇ ਲੰਬੇ ਕਰਨ ਵਾਸਤੇ ਝੜਨ ਦੀ ਜਿਹੜੀ ਸਮੱਸਿਆ ਜਿਹੀ ਆਉਂਦੀ ਹੈ, ਉਹ ਠੀਕ ਕਰਨ ਵਾਸਤੇ ਤੇਲ ਜਿਹਾ ਬਣਾਉਂਦਾ ਸੀ।
ਗੈਸ ਨਾ ਮਚਾ ਦੇ ਆ ਕਿਤੇ ਕਿ ਮਕਾ ਦੀ, ਮੈਂ ਤਾਂ ਹਜੇ ਰੋਟੀ ਬਣਾਉਣੀ ਐ।
ये सब क्या देखना पड़ रहा है?
ਕੀ ਪਕੌੜੇ ਬਣਾਉਣ ਲੱਗ ਗਿਆ?
ਉਹ ਬਾਈ, ਪਕੌੜੇ ਕਿੱਥੇ, ਉਹ ਮੈਂ ਤਾਂ ਤੇਲ ਜਿਹਾ ਬਣਾਉਂਦਾ ਸੀ ਬਾਲ ਝੜਨ ਤੇ ਲੰਬੇ ਕਰਨ ਦੀ ਸਮੱਸਿਆ ਵਾਸਤੇ, ਇਹ ਤਾਂ ਮੁੱਕ ਗਿਆ।
ਅੱਛਾ ਯਾਰ।
ਖੜ ਜਾ ਖੜ, ਮੈਂ ਰੋਟੀ ਬਣਾਉਣੀ ਸੀ ਹਜੇ, ਹਜੇ ਮੈਂ ਰੋਟੀ ਬਣਾਉਣੀ ਸੀ।